ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਾਨ ਰਚਨਾ ਬਚਿੱਤਰ ਨਾਟਕ, ਇਹਦੀ ਆਪਾਂ ਲੜੀਵਾਰ ਵਿਚਾਰ ਸਰਵਣ ਕਰ ਰਹੇ ਹਾਂ। ਕੱਲ੍ਹ ਦੇ ਪ੍ਰਸੰਗ ਅੰਦਰ ਸਾਹਿਬਾਂ ਨੇ ਇਹ ਸਿੱਖਿਆ ਸਮੁੱਚੀ ਮਾਨਵਤਾ ਨੂੰ ਦਿੱਤੀ ਵੀ ਸਾਡੇ ਪਿਤਾ ਜੀ ਨੇ ਕਿਵੇਂ ਧਰਮ ਦੀ ਰੱਖਿਆ ਹਿੱਤ ਦਿੱਲੀ ਦੇ ਬਾਦਸ਼ਾਹ ਸਿਰ ਆਪਣਾ ਠੀਕਰਾ ਫੋੜ ਕੇ ਧਰਮ ਨੂੰ ਰੱਖਣਾ ਕੀਤਾ, ਧਰਮ ਨੂੰ ਬਚਾਉਣਾ ਕੀਤਾ। ਅੱਜ ਦੇ ਪ੍ਰਸੰਗ ਅੰਦਰ ਸਤਿਗੁਰੂ ਆਪਣੀ ਗੱਲ ਕਰ ਰਹੇ ਨੇ ਵੀ ਅਸੀਂ ਸੰਸਾਰ ਤੇ ਕਿਵੇਂ ਆਏ। ਪ੍ਰਕਾਸ਼ਪੁਰਬ ਵਾਲੇ ਦਿਨ ਆਪਾਂ ਥੋੜ੍ਹਾ ਬਹੁਤਾ ਇਸ ਕਥਾ ਨੂੰ ਵਾਚਿਆ ਸੀ, ਸਮਾਂ ਘੱਟ ਹੋਣ ਕਰਕੇ ਖੁੱਲ੍ਹ ਕੇ ਵਿਆਖਿਆ ਨਹੀਂ ਕੀਤੀ ਗਈ। ਬਚਿੱਤਰ ਨਾਟਕ ਦਾ ਇਹ ਪੰਜਵਾਂ ਅਧਿਆਇ ਅੱਜ ਆਰੰਭ ਹੋਇਆ ਹੈ, ਜਿਹਦੇ ਵਿੱਚ ਸਤਿਗੁਰੂ ਆਪਣੀ ਜੀਵਨ ਗਾਥਾ ਨੂੰ ਆਪ ਬਿਆਨ ਕਰ ਰਹੇ ਹਨ। ਇਥੋਂ ਸਾਹਿਬਾ ਆਰੰਭਤਾ ਕੀਤੀ ਚੌਪਈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੁਣ ਮੈਂ ਆਪਣੀ ਕਥਾ ਬਿਆਨ ਕਰਨਾ, ਜਿਵੇਂ ਤਪ ਕਰਦਿਆਂ ਪ੍ਰਭੂ ਨੇ ਮੈਨੂੰ ਇਸ ਸੰਸਾਰ ਤੇ ਲਿਆਂਦਾ, ਸੰਸਾਰ ਤੇ ਭੇਜਣਾ ਕੀਤਾ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ਼੍ਰਿੰਗ ਸ਼ੋਭਿਤ ਹੈ ਤਹਾਂ। ਜਿੱਥੇ ਹੇਮਕੁੰਟ ਦਾ ਹੁਣ ਪਹਾੜ ਹੈ, ਉੱਥੇ ਸੱਤ ਟਿੱਲੇ ਉੱਚੇ ਬਣੇ ਬੜੇ ਸੋਹਣੇ ਲੱਗਦੇ ਨੇ, ਸ਼ੋਭਾ ਦਿੰਦੇ ਹਨ। ਦੁਨੀਆ ਦੇ ਇਹ ਪਹਿਲੇ ਰਹਿਬਰ ਸਨ, ਪਹਿਲੇ ਮਹਾਨ ਕਵੀ ਤੇ ਲਿਖਾਰੀ ਸਨ, ਜਿਨ੍ਹਾਂ ਨੇ ਆਪਣੀ ਜੀਵਨ ਗਾਥਾ ਨੂੰ ਸਾਡੇ ਸਨਮੁਖ ਆਪ ਬਿਆਨ ਕੀਤਾ। ਇਹਨਾਂ ਪਾਕ ਬਚਨਾਂ ਨੂੰ ਪੜ੍ਹ ਕੇ ਹੀ ਉਸ ਅਸਥਾਨ ਦੀ ਖੋਜ ਕੀਤੀ ਗਈ। ਸੱਚੀ ਮੁੱਚੀ ਉਹ ਸੱਤ ਟਿੱਲੇ ਪ੍ਰਾਪਤ ਹੋਏ ਤੇ ਸੱਤਾਂ ਤੇ ਨਿਸ਼ਾਨ ਸਾਹਿਬ ਸਮੇਂ ਦੇ ਪ੍ਰਬੰਧਕਾਂ ਨੇ ਲਾਏ ਹੋਏ ਹਨ। ਹੇਮਕੁੰਟ ਦਾ ਜਿਹੜਾ ਟਰਸਟ ਬਣਿਆ, ਉਹਨਾਂ ਨੇ ਜਿਹੜੀ ਸੰਭਾਲ ਕੀਤੀ, ਉਹ ਸੱਤ ਨਿਸ਼ਾਨੀਆਂ ਉਹਨਾਂ ਲੱਭੀਆਂ। ਅੱਗੇ ਸਤਿਗੁਰੂ ਕਹਿੰਦੇ ਹਨ, ਕਿਉਂਕਿ ਇਹਦੇ ਵਿੱਚ ਸਤਿਗੁਰਾਂ ਦੀ ਆਪਣੀ ਰਚਨਾ, ਕਿਸੇ ਹੋਰ ਨੇ ਲਿਖੀ ਹੁੰਦੀ ਅਸੀਂ ਸ਼ੱਕ ਕਰ ਲੈਂਦੇ। ਜਿਹੜੇ ਦੂਜੇ ਸੰਸਾਰ ਤੇ ਅਵਤਾਰੀ ਪੁਰਸ਼ ਆਏ, ਰਹਿਬਰ ਆਏ, ਉਹਨਾਂ ਦਾ ਜੀਵਨ ਜਾਣ ਤੇ ਕਈ ਹਜ਼ਾਰ ਸਾਲ ਬਾਅਦ ਵਿੱਚ ਲਿਖਿਆ ਗਿਆ, ਜਾਂ ਪਹਿਲੋਂ ਕਿਸੇ ਨੇ ਲਿਖ ਮਾਰਿਆ, ਜਾਂ ਉਹਨਾਂ ਦੇ ਸੰਸਾਰ ਤੇ ਜਾਂ ਸੰਸਾਰ ਤੋਂ ਜਾਣ ਤੋਂ ਬਾਅਦ ਉਹਨਾਂ ਦੀ ਰਚਨਾ ਲਿਖੀ ਗਈ। ਇਹ ਆਪ ਆਪਣੇ ਜਿਉਂਦਿਆਂ ਆਪਣੀ ਜ਼ੁਬਾਨ ਤੋਂ ਉਚਾਰਦੇ ਨੇ, ਲਿਖਦੇ ਨੇ ਵੀ ਸਾਡੇ ਆਉਣ ਦਾ ਕਾਰਨ ਕੀ ਸੀ, ਕਿਉਂ ਅਸੀਂ ਆਏ।
ਤੇ ਪੂਰੀਆਂ ਨਿਸ਼ਾਨੀਆਂ ਉੱਥੇ ਜਿਹੜੀਆਂ ਦੱਸੀਆਂ ਗਈਆਂ ਉਹਨਾਂ ਨੂੰ ਪ੍ਰਗਟ ਕੀਤਾ ਗਿਆ। ਅੱਜ ਅਸੀਂ ਜਦੋਂ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨੇ ਆ, ਕਈ ਵਾਰੀ ਸਾਡੇ ਵਰਗੇ ਇਹ ਗੱਲ ਕਹਿ ਦਿੰਦੇ ਹਨ ਵੀ ਉੱਥੇ ਦਰਸ਼ਨ ਕਰਨੇ ਕੋਈ ਜ਼ਰੂਰੀ ਨਹੀਂ ਵੀ ਆਪਾਂ ਇੱਥੇ ਕਰੀਏ, ਸਾਰੇ ਥਾਵਾਂ 'ਤੇ ਜਾਣਾ ਜ਼ਰੂਰੀ ਹੈ, ਪਰ ਇਹ ਨਹੀਂ ਵੀ ਅਸੀਂ ਉੱਥੇ ਜਾਈਏ ਤੇ ਨੇੜੇ ਜਿਹੜੇ ਸਾਡੇ ਬਣੇ ਨੇ ਮਹਾਨ ਤਪ ਸਥਾਨ, ਫਤਿਹਗੜ੍ਹ ਸਾਹਿਬ ਦੀ ਧਰਤੀ, ਚਮਕੌਰ ਸਾਹਿਬ ਦੀ ਧਰਤੀ, ਉਹ ਲਾਹੌਰ ਦੀ ਪਾਕ ਧਰਤੀ ਜਿੱਥੇ ਸਤਿਗੁਰਾਂ ਤੱਤੀ ਤਵੀ 'ਤੇ ਸਾਡੇ ਲਈ ਸ਼ਹੀਦੀ ਦਿੱਤੀ, ਸ਼ੀਸ਼ਗੰਜ ਸਾਹਿਬ ਦਿੱਲੀ ਦੀ ਧਰਤੀ ਜਿੱਥੇ ਜਿਹਦੇ ਬਾਰੇ ਸਤਿਗੁਰਾਂ ਆਪ ਦੱਸਿਆ। ਅੱਜ ਵੀ ਸ਼ੀਸ਼ਗੰਜ ਸਾਹਿਬ ਦੀ ਧਰਤੀ ਤੋਂ ਉਹਨਾਂ ਤਿੰਨ ਮਹਾਨ ਗੁਰਸਿੱਖਾਂ ਦੇ ਉਸ ਚੌਂਕ ਦੇ ਵਿੱਚੋਂ ਇਹ ਆਵਾਜ਼ਾਂ ਆਉਂਦੀਆਂ ਨੇ ਵੀ ਗੁਰਸਿੱਖੋ, ਤੁਸੀਂ ਇਸ ਸੰਸਾਰ 'ਤੇ ਜੀਵਨ ਜਿਉਂਦਿਆਂ ਜਿੰਨਾ ਮਰਜ਼ੀਆਂ ਭਾਵੀਆਂ ਦੇ ਵਿੱਚੋਂ ਗੁਜ਼ਰੇ ਹੋ, ਤੁਹਾਡੇ 'ਤੇ ਦੁੱਖਾਂ ਦੇ ਪਹਾੜ ਟੁੱਟ ਜਾਣ, ਸਮੇਂ ਦਾ ਹਾਕਮ ਤੁਹਾਡੇ 'ਤੇ ਵੱਡੇ ਜ਼ੁਲਮ ਢਾਏ, ਉਹ ਐਵੇਂ ਨਹੀਂ ਉਹਨਾਂ ਦੀ ਨਿਸ਼ਾਨੀ, ਉਹ ਆਵਾਜ਼ਾਂ ਦਿੰਦੀ ਹੈ ਵੀ ਤੁਸੀਂ ਸਿੱਖੀ ਦੇ ਵਿੱਚ ਪਰਪੱਕ ਰਹਿਣਾ ਹੈ। ਨੀਹਾਂ ਵਿੱਚ ਖਲੋਤੇ ਅੱਜ ਵੀ ਛੋਟੇ ਲਾਲ ਸਾਨੂੰ ਵੰਗਾਰ ਪਾਉਂਦੇ ਨੇ ਵੀ ਸਿੱਖੀ ਨੂੰ ਨਹੀਂ ਛੱਡਣਾ। ਠੰਡੇ ਬੁਰਜ ਦੇ ਵਿੱਚ ਬੈਠੀ ਹੋਈ ਦਾਤੀ ਮਾਂ ਸਾਨੂੰ ਸੁਨੇਹਾ ਦੇ ਰਹੀ ਹੈ ਵੀ ਐ ਦਾਤੀਓ, ਇਸ ਸੰਸਾਰ 'ਤੇ ਚੇਤੇ ਰੱਖਿਓ ਵੀ ਤੁਹਾਡੇ ਪੁੱਤਰਾਂ 'ਤੇ ਜਿੰਨੇ ਮਰਜ਼ੀ ਕਸ਼ਟ ਆਉਣ, ਕਿਤੇ ਇਹਨਾਂ ਦੇ ਵਾਲਾਂ ਨੂੰ ਕੈਂਚੀ ਨਾ ਲੱਗਣ ਦਿਓ, ਇਹਨਾਂ ਦੇ ਸਿਰਾਂ 'ਤੇ ਸੋਹਣੀਆਂ ਦਸਤਾਰਾਂ ਹੋਣ, ਇਹਨਾਂ ਨੂੰ ਸਾਬਤ ਸੂਰਤ ਰੱਖਿਓ। ਅਸੀਂ ਆਏ, ਦਰਸ਼ਨ ਕੀਤੇ, ਮੌਜ ਮੇਲਾ ਵੇਖਿਆ, ਜਿੱਥੋਂ ਅਸੀਂ ਤੁਰੇ ਉੱਥੋਂ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਲੰਗਰ ਸਨ, ਖਾ ਖਾ ਕੇ ਲੰਗਰ ਰੱਜ ਗਏ। ਉਹ ਜਿਹੜੀ ਸਿੱਖਿਆ ਦਿੱਤੀ ਉਹਨਾਂ ਨੇ ਉਹਨੂੰ ਤੇ ਅਸੀਂ ਸੁਣਿਆ ਹੀ ਨਹੀਂ। ਚੰਗੀ ਤਰ੍ਹਾਂ ਉੱਥੇ ਬਹੋ ਕੇ ਦਾਦੀ ਦੀ ਗੋਦ ਵਿੱਚ ਅੱਜ ਵੀ ਤੁਹਾਨੂੰ ਆਵਾਜ਼ਾਂ ਮਾਰੇਗੀ ਵੀ ਆਪਣੇ ਬੱਚਿਆਂ ਨੂੰ ਸਿੱਖੀ ਵਿੱਚ ਪਰਪੱਕ ਕਰ ਲਓ। ਅੱਜ ਵੀ ਉਹ ਮਾਵਾਂ ਨੂੰ, ਭੈਣਾਂ ਨੂੰ ਸੁਨੇਹਾ ਦਿੰਦੀ ਹੈ ਕਿ ਤੁਸੀਂ ਵੀ ਸਿੱਖੀ 'ਚ ਪਰਪੱਕ ਰਹਿਣਾ ਹੈ, ਮੈਂ ਤੁਹਾਡੇ ਤੋਂ ਆਪਣਾ ਤਨ ਨਿਛਾਵਰ ਕੀਤਾ, ਕਿਸੇ ਹੋਰ ਤੋਂ ਨਹੀਂ। ਉਹ ਦਾਤਾ ਕਹਿੰਦਾ ਵੀ ਇਸ ਸੰਸਾਰ ਦੇ ਹਾਲਾਤ ਕਿਹੋ ਜਿਹੇ ਸਨ, ਕਿਉਂ ਮੈਂ ਸੰਸਾਰ 'ਤੇ ਆਇਆ? ਜਿਹਨੇ ਸਾਨੂੰ ਗੜਵੱਕੜੀ 'ਚ ਲੈ ਕੇ ਆਪਣਾ ਰੂਪ ਦਿੱਤਾ, ਇਹ ਗੱਲ ਆਖੀ ਵੀ ਤੁਸੀਂ ਮੇਰਾ ਹੀ ਸਰੂਪ ਹੋ। ਉਹ ਆਪ ਦੱਸਦੇ ਨੇ ਕਿ ਸਮੇਂ ਦੇ ਹਾਲਾਤ ਠੀਕ ਨਹੀਂ ਸਨ, ਪਰਮੇਸ਼ਰ ਨੂੰ ਇਹ ਹਾਲਾਤ ਨਹੀਂ ਸਨ ਭਾਉਂਦੇ, ਪਰਮੇਸ਼ਰ ਇਹਨਾਂ ਹਾਲਾਤਾਂ ਤੋਂ ਤੰਗ ਆ ਚੁੱਕੇ ਸਨ। ਇਸ ਕਰਕੇ ਜਦੋਂ ਅਸੀਂ ਇਸ ਪਹਾੜ ਦੇ ਉੱਤੇ ਤਪੱਸਿਆ ਕਰ ਰਹੇ ਸਾਂ, ਸਪਤ ਸ੍ਰਿੰਗ ਤੇ ਨਾਮ ਕਹਾ, ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਦਹਿ ਜੋਗ ਕਮਾਵਾ।
ਉਸ ਪਹਾੜ ਦਾ ਨਾਮ ਹੀ ਸੱਤਾਂ ਟਿੱਲਿਆਂ ਵਾਲਾ ਸੀ, ਜਿੱਥੇ ਪੰਜਾਂ ਪਾਂਡਵਾਂ ਨੇ, ਰਾਜਿਆਂ ਨੇ ਬੜਾ ਜੋਗ ਕਮਾਇਆ ਹੈ, ਬੰਦਗੀ ਕੀਤੀ ਹੈ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸਾਹਿਬ ਕਹਿਣ ਲੱਗੇ ਉੱਥੇ ਮੈਂ ਵੀ ਬੜੀ ਔਖੀ ਤਪੱਸਿਆ ਕੀਤੀ, ਸਾਧਨਾ ਕੀਤੀ, ਬੜਾ ਕਠਿਨ ਤਪ ਕੀਤਾ। ਅੱਜ ਕੋਈ ਸਾਡੇ ਸਾਹਮਣੇ ਲੰਮੇ ਪੈ ਕੇ ਮੱਥਾ ਟੇਕਦੇ ਅਗਰ ਕੁਝ ਹੱਸਣਗੇ, ਕੁਝ ਆਖਣਗੇ ਵੀ ਪਖੰਡ ਕਰਦਾ। ਹੁਣ ਬਾਣੀ ਨੂੰ ਅਸੀਂ ਸੱਚ ਮੰਨ ਲਿਆ, ਬਾਣੀ ਨੂੰ ਗੁਰੂ ਸਰੂਪ ਮੰਨਿਆ ਤੇ ਬਾਣੀ ਕਹਿ ਰਹੀ ਹੈ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੰਡੌਤ ਦੇ ਅਰਥ ਪੜ੍ਹਿਓ ਬਾਣੀ ਦੇ। ਅਸੀਂ ਬਾਣੀ ਪੜ੍ਹਦੇ ਰਹੇ, ਅੱਖਰੀ ਅਰਥ ਪੜ੍ਹ ਲਏ, ਸਿੱਖ ਟੀਕਾ ਲੈ ਕੇ ਪਾਠ ਕਰੇ, ਸਾਰੇ ਥਾਵਾਂ 'ਤੇ ਅਸੀਂ ਖਰਚ ਕਰ ਲੈਂਦੇ ਹਾਂ। ਅਠਾਈ ਕੁ ਸੌ ਰੁਪਈਏ ਦਾ ਸਟੀਕ ਆ ਜਾਂਦਾ ਭਾਈ ਸਾਹਿਬ ਭਾਈ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ, ਜਿਨ੍ਹਾਂ ਨੂੰ ਇੱਕ ਡਿਗਰੀ ਦਿੱਤੀ ਸ਼੍ਰੋਮਣੀ ਕਮੇਟੀ ਨੇ। ਇਹ ਹਿੰਦੂ ਮਤ ਚੋਂ ਆਏ ਨੇ ਜੀ, ਹਿੰਦੂ ਸਨ। ਪੜ੍ਹਾਈ ਕਰਦਿਆਂ ਸਿੱਖਇਜ਼ਮ ਨੂੰ ਸਮਝਿਆ, ਪੜ੍ਹਿਆ ਤੇ ਸਿੱਖ ਬਣ ਗਏ ਅੰਮ੍ਰਿਤਧਾਰੀ। ਤੇ ਉਹਨਾਂ ਦੇ ਨਾਮ ਨਾਲ ਲਿਖਿਆ ਹੁੰਦਾ D Litt, doctor of literature. ਉਹਨਾਂ ਦੇ ਅਰਥ ਪੜ੍ਹੋ, ਏਡੀ ਵੱਡੀ ਵਿਆਖਿਆ ਦੀ ਲੋੜ ਨਹੀਂ, ਅੱਖਰੀ ਅਰਥ ਪੜ੍ਹਦੇ ਰਹੋ। ਜਪਜੀ ਸਾਹਿਬ ਜੀ ਦੇ ਇਕੱਲੇ ਪੜ੍ਹ ਲਓ ਤੇ ਜਦੋਂ ਦੂਜੀ ਵਾਰ ਪਾਠ ਕਰੋਗੇ ਨਾ, ਤੁਹਾਨੂੰ ਬੜਾ ਆਨੰਦ ਆਏਗਾ, ਬੜਾ ਰਸ ਆ ਜਾਏਗਾ, ਤੁਹਾਡਾ ਪਾਠ ਕਰਨ ਦਾ ਤਰੀਕਾ ਹੀ ਤਬਦੀਲ ਹੋ ਜਾਏਗਾ, ਨਹੀਂ ਚੱਲ ਸਕੋਗੇ, ਪਹਿਲੀ ਪੌੜੀ 'ਤੇ ਬੜਾ ਸਮਾਂ ਲੱਗ ਜਾਏਗਾ। ਇਹ ਤੇ ਅਸੀਂ ਆਖਿਆ, ਮੈਂ ਵੀ ਛਾਤੀ ਠੋਕ ਕੇ ਆਖਿਆ ਵੀ ਆਪਾਂ ਤੇ ਸੱਤ ਮਿੰਟਾਂ 'ਚ, ਬੜੇ ਕਹਿੰਦੇ ਨੇ ਵੀ ਸੱਤ ਮਿੰਟਾਂ 'ਚ ਜਪਜੀ ਸਾਹਿਬ ਜੀ, ਸੱਤਾਂ ਮਿੰਟਾਂ 'ਚ ਸਿੱਖਿਆ ਤੇ ਸੱਤ ਸਕਿੰਟਾਂ ਦੀ ਨਹੀਂ ਲਈ, ਕਰਨ ਦਾ ਲਾਭ ਕੀ ਹੋਇਆ? ਇਹ ਲਾਭ ਤਾਂ ਪ੍ਰਾਪਤ ਹੋਣਾ ਹੈ ਜਦੋਂ ਅਸੀਂ ਉਸ ਪਰਮੇਸ਼ਰ ਦੀ ਆਰਾਧਨਾ ਪਰਮੇਸ਼ਰ ਦੇ ਵਿੱਚ ਖੁੱਭ ਕੇ ਕਰਾਂਗੇ। ਜਿਹੜੀ ਗੱਲ ਅੱਗੇ ਸਤਿਗੁਰੂ ਦੱਸਣਗੇ ਵੀ ਤਪੱਸਿਆ ਕੀਤੀ ਕਿਵੇਂ, ਤਪੱਸਿਆ ਕਰਦਿਆਂ ਕਰਦਿਆਂ ਹੋਇਆ ਕੀ। ਪਰ ਧਰਮ ਦੇ ਨਾਂ 'ਤੇ, ਧਰਮ ਦੇ ਖਿੱਤੇ ਵਿੱਚ ਅਸੀਂ ਧਨ ਖਰਚਣ ਲਈ ਤਿਆਰ ਨਹੀਂ। ਸਾਡੇ ਕੋਲ ਬਹੁਤ ਕੁਝ ਹੁੰਦਾ ਹੈ। ਬੱਚੇ ਰੇਹੜੀ 'ਤੇ ਜਾਣ ਸ਼ਾਮ ਨੂੰ ਤੇ ਪੰਜ ਸੱਤ ਹਜ਼ਾਰ ਰੁਪਈਆ ਕਿਸੇ ਹੋਟਲ ਵਿੱਚ ਖਾਣਾ ਖਾਂਦਿਆਂ ਲੱਗ ਜਾਂਦਾ ਹੈ। ਧਰਮ ਦੇ ਨਾਂ 'ਤੇ ਦਿੱਤਾ ਇੱਕ ਰੁਪਈਆ ਸਾਨੂੰ ਚੇਤੇ ਰਹਿੰਦਾ ਕਿ ਮੈਂ ਇੰਨਾ ਧਨ ਲਾ ਦਿੱਤਾ ਧਰਮ 'ਤੇ। ਕਈ ਵਾਰੀ ਊਝਾਂ ਵੀ ਕਰਦੇ ਹਾਂ। ਹੁਣ ਜਿਹਦਾ ਮਨ ਬਣਦਾ ਹੈ ਉਹ ਤੇ ਡੰਡੇ ਵੱਤ ਪ੍ਰਣਾਮ ਕਰੇਗਾ। ਡੰਡੌਤ ਦਾ ਅਰਥ ਹੈ ਡੰਡੇ ਵੱਤ ਲੰਮੇ ਪੈ ਕੇ ਬਿਲਕੁਲ ਸਿੱਧਾ ਹੋ ਕੇ ਡੰਡੌਤ।
ਤੇ ਜਦੋਂ ਇਹੋ ਜਿਹੀ ਭਾਵਨਾ ਬਣਨੀ ਆਰੰਭ ਹੋ ਜਾਏ, ਅੰਦਰ ਸ਼ਰਧਾ ਆ ਜਾਏ ਵੀ ਮਾਲਕਾ ਮੇਰੇ ਤੇ ਤੂੰ ਕਿਰਪਾ ਕਰ, ਮੈਂ ਆਇਆ ਤੇਰੇ ਦਰ ਤੇ। ਸਾਡੀ ਅਰਦਾਸ ਹੀ ਹੋਰ ਸੀ, ਜਿਹੜੀ ਅਰਦਾਸ ਗੁਰੂ ਨੇ ਸਿਖਾਈ ਉਹ ਤੇ ਅਸੀਂ ਕੀਤੀ ਨਹੀਂ। ਗੁਰੂ ਕੋਲ ਆ ਕੇ ਕਹਿਣਾ ਸੀ ਪਰਮੇਸ਼ਰ ਦੇ ਸਾਹਮਣੇ, ਇੱਕ ਨਾਨਕ ਕੀ ਅਰਦਾਸ, ਜੇ ਤੁਧ ਭਾਵਸੀ ਮੈਂ ਦੀਜੈ ਨਾਮ ਨਿਵਾਸ, ਹਰ ਗੁਣ ਗਾਵਸੀ। ਇੱਥੇ ਆ ਕੇ ਤੇ ਸਿੱਖ ਨੇ ਮੰਗਣਾ ਸੀ, ਦਾਤਾ ਮੈਂ ਤੇ ਆਇਆ ਤੇਰੇ ਦਰ ਤੇ, ਬੜਾ ਘੁੰਮਿਆ ਬੜਾ ਭਟਕਿਆ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਇ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਇ, ਵੀ ਮੈਨੂੰ ਆਪਣੀ ਭਗਤੀ ਵਿੱਚ ਆਪਣੀ ਬੰਦਗੀ ਵਿੱਚ ਜੋੜ ਲੈ। ਜਿਹੜਾ ਰੋਣਾ ਸੀ ਚੌਵੀ ਘੰਟੇ ਰੋਂਦਿਆਂ ਨੇ ਦਿਨ ਰਾਤ, ਕਈ ਰਾਤ ਨੂੰ ਵੀ ਆਪਣਾ ਕਾਰੋਬਾਰ ਹੀ ਕਰਦੇ ਰਹਿੰਦੇ ਨੇ ਸੁੱਤੇ ਸੁੱਤੇ ਸੁਪਨਿਆਂ 'ਚ। ਉਹੀ ਅਸੀਂ ਬਾਬੇ ਅੱਗੇ ਰੋਇਆ ਵੀ ਦੁੱਧ ਦਈ, ਪੁੱਤਰ ਦਈ, ਧਨ ਦਈ, ਦੌਲਤ ਦਈ, ਦੇਹ ਰੁਕਤਾ ਦਈ, ਇਹ ਕੁਝ ਅਸੀਂ ਬਾਬੇ ਅੱਗੇ ਖਲੋ ਕੇ ਆਖਿਆ। ਜਿਹੜਾ ਸਮਾਂ ਤੁਹਾਡਾ ਅਰਦਾਸ ਦਾ ਨਾ ਮੱਥਾ ਟੇਕਦੇ ਹਾਂ ਇੱਕ ਦੋ ਮਿੰਟ, ਪਹਿਲੀ ਤਾਂ ਗੱਲ ਵੀ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ, ਬੜੀ ਛੇਤੀ ਮੱਥਾ ਟੇਕਦੇ ਹਾਂ, ਕਾਹਲੀ ਕਾਹਲੀ ਚਲੇ ਜਾਂਦੇ ਹਾਂ। ਹੁਣ ਕੋਈ ਕਿਸੇ ਡਾਕਟਰ ਕੋਲ ਜਾਏ, ਉੱਥੇ ਸ਼ੀਸ਼ ਝੁਕਾ ਕੇ ਵਾਪਸ ਆ ਜਾਏ ਸਤਿ ਸ੍ਰੀ ਅਕਾਲ ਬੁਲਾ ਕੇ, ਤੇ ਜਿਹੜੇ ਰੋਗ ਲਈ ਗਿਆ ਸੀ ਆਰਾਮ ਤੇ ਆਉਣਾ ਨਹੀਂ, ਉਹਦੇ ਕੋਲ ਬਹਿਣਾ ਪਏਗਾ, ਦੱਸਣਾ ਪਏਗਾ, ਪੁੱਛੇਗਾ ਕਿਸ ਕੰਮ ਲਈ ਆਏ ਨੂੰ, ਤੇ ਧੰਨ ਵੀ ਲੈਣਾ ਤੁਹਾਡੇ ਤੋਂ ਪੁੱਛਣ ਦਾ, ਸਿਰਫ ਕੋਲ ਬਹਿਣ ਦਾ, ਚੈੱਕ ਕਰਨ ਦਾ ਪੈਸਾ ਹੁੰਦਾ, ਦਵਾਈਆਂ ਦੇ ਪੈਸੇ ਅਲੱਗ ਲੱਗਦੇ ਨੇ, ਪੰਜ ਪੰਜ ਸੌ ਰੁਪਈਆ ਡਾਕਟਰਾਂ ਫੀਸ ਰੱਖੀ ਹੋਈ ਹੈ। ਇੱਥੇ ਤੇ ਸਤਿਗੁਰਾਂ ਕੇ ਕੁਝ ਵੀ ਨਾ ਲੈ ਕੇ ਆ, ਭਾਵਨੀ ਭਗਤ ਹੋਏ ਤੋਡੀ ਅਗਰ ਭਾਵ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਹਾਂ ਤੂੰ ਚਿੰਤਨ ਕਰਦਾ ਰਹਿ, ਆਰਾਧਨਾ ਵਿੱਚ ਜੁੜੇ ਰਹਿ, ਸ਼ਰਧਾ ਲੈ ਕੇ ਆ, ਫਿਰ ਗੁਰੂ ਤੈਨੂੰ ਅੱਗੋਂ ਲੈਣ ਵਾਸਤੇ ਜਾਂਦਾ। ਪਰ ਸਾਡੇ ਅੰਦਰ ਇਹ ਭਾਵਨਾ ਨਾ ਬਣੀ, ਇਹ ਸਿੱਕ ਨਾ ਬਣੀ, ਇਹ ਖਿੱਚ ਨਾ ਬਣੀ ਪਰਮੇਸ਼ਰ ਪ੍ਰਤੀ। ਜਦੋਂ ਭਾਵਨਾ ਬਣ ਜਾਏਗੀ ਤੇ ਭਾਵਨਾ ਬਣਨ ਬਣਾਉਣ ਦਾ ਤਰੀਕਾ ਹੀ ਇੱਕੋ ਹੈ ਵੀ ਅਸੀਂ ਗੁਰਬਾਣੀ ਨੂੰ ਉਂਝ ਨਾ ਪੜ੍ਹੀਏ, ਗੁਰਬਾਣੀ ਨੂੰ ਜਾਣ ਲਈਏ ਵੀ ਗੁਰਬਾਣੀ ਹੈ ਕੀ। ਸਤਿਗੁਰਾਂ ਨੂੰ ਸਿੱਖਾਂ ਨੇ ਪੁੱਛਿਆ ਸੀ ਵੀ ਮਨ ਨਹੀਂ ਲੱਗਦਾ। ਸਾਡਾ ਵੀ ਸਵਾਲ ਹੈ ਵੀ ਜਦੋਂ ਸਿੱਖ ਗੁਰੂ ਕੋਲ ਆਏ ਨਾ, ਜਿਹੜਾ ਸਮਾਂ ਗੁਰੂ ਕੋਲ ਬਸ਼ਰ ਕਰਨਾ, ਜਦੋਂ ਹੱਥ ਜੋੜੇ ਤੇ ਸਮਝੇ ਵੀ ਮੈਂ ਆਪਣੇ ਗੁਰੂ ਨੂੰ ਆਪਣਾ ਦੁੱਖ ਸੁੱਖ ਸੁਣਾ ਰਿਹਾ। ਗੁਰਬਾਣੀ ਵਿੱਚ ਹੈ ਜੀ ਚੌਥੇ ਪਾਤਸ਼ਾਹ ਉਹਨਾਂ ਦੀ ਸਿਫਤ ਵਿੱਚ ਗਾਏ ਸਵਈਆਂ ਵਿੱਚ ਭੱਟ ਕਹਿੰਦੇ ਹਨ ਵੀ ਜਦੋਂ ਤੂੰ ਗੁਰੂ ਕੋਲ ਆਏ ਤੇ ਅਰਦਾਸ ਕਰ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ।
ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮੈਂ ਔਗਣਾਂ ਨਾਲ ਭਰਿਆ, ਮੇਰੇ ਪੱਲੇ ਕੋਈ ਗੁਣ ਨਹੀਂ। ਮੈਂ ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਖਾਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਦੇ ਮੋਹ ਦੇ ਵਿੱਚ ਭਟਕ ਗਿਆ। ਕਿਹੜੀ ਮਾਇਆ ਜੀ? ਪੁੱਤਰਾਂ ਨੂੰ, ਧੀਆਂ ਨੂੰ ਪਾਲਣਾ ਪਰਿਵਾਰਕ ਪੱਖ ਦੇ ਨਾਲ। ਹਾਲਾਂਕਿ ਰੋਜ਼ ਤੀਜੇ ਪਾਤਸ਼ਾਹ ਨੇ ਆਵਾਜ਼ ਦਿੱਤੀ, ਜਦੋਂ ਸਿੱਖ ਆਇਆ ਨਾ ਜਿਹੜਾ ਆਨੰਦ ਸਾਹਿਬ ਦੀ ਬਾਣੀ ਵਿੱਚ ਆ ਜਾਵੇ, ਪਹਿਲੀ ਗੱਲ ਤੇ ਕੋਈ ਆਉਂਦਾ ਹੀ ਨਹੀਂ। ਪੰਜ ਬਾਣੀਆਂ ਵੀ ਇਕੱਲਿਆਂ ਪੜ੍ਹੀਆਂ, ਸੁਖਮਨੀ ਸਾਹਿਬ ਜੀ ਵੀ ਇਕੱਲੇ ਹੀ ਪੜ੍ਹਦੇ ਨੇ ਅਸੀਂ। ਦੋ ਚਾਰ ਪ੍ਰੇਮੀ ਪੱਕੇ ਨੇ ਜਿਹੜਾ ਮੱਥਾ ਟੇਕਣ ਆਉਂਦੇ ਨੇ। ਕਰੋੜਾਂ ਰੁਪਈਆ ਲਾ ਕੇ ਇਹ ਨਹੀਂ ਵੀ ਇਸ ਘਰ ਦੀ ਹਾਲਤ ਹੈ, ਅਨੰਤ ਗੁਰੂ ਘਰਾਂ ਦੀ ਐਸੀ ਹਾਲਤ ਹੈ ਕਿ ਜਿੱਥੇ ਸਵੇਰੇ ਅੰਮ੍ਰਿਤ ਵੇਲੇ ਨਿਤਨੇਮ ਤੱਕ ਕੋਈ ਵੀ ਹਾਜ਼ਰੀ ਨਹੀਂ ਭਰਦਾ। ਤੀਜੇ ਪਾਤਸ਼ਾਹ ਨੇ ਆਵਾਜ਼ ਦਿੱਤੀ ਵੀ ਜਿਹਦੇ ਕਰਕੇ ਤੂੰ ਰੱਬ ਨੂੰ ਭੁਲਾਈ ਬੈਠਾ ਹੈ, ਇਹਨੇ ਤੇਰੇ ਨਾਲ ਨਹੀਂ ਜਾਣਾ। ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਧੀ। ਸੱਚ ਦੀ ਸੰਭਾਲ, ਉਹਦੀ ਆਰਾਧਨਾ ਵਿੱਚ ਜੋੜ। ਇੰਨੀ ਆਰਾਧਨਾ ਕਰ, ਇੰਨੀ ਸਿੱਕ ਨਾਲ ਗੁਰੂ ਨੂੰ ਸਮਰਪਿਤ ਹੋ ਜਾ। ਤੇ ਉਹਦੇ ਲਈ ਸਤਿਗੁਰਾਂ ਆਖਿਆ ਗੁਰੂ ਦੇ ਸਾਹਮਣੇ ਖਲੋ ਕੇ ਅਰਦਾਸ ਕਰੀ, ਭੁੱਲ ਗਿਆ ਮੈਂ ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਥੋੜ੍ਹਾ ਜਿਹਾ ਸਮਾਂ ਉੱਤੇ ਹੇਠਾਂ ਹੋ ਜਾਏ ਤੇ ਅਰਦਾਸ ਛੱਡ ਕੇ ਸਿੱਖ ਚਲਾ ਗਿਆ, ਹੁਕਮਨਾਮਾ ਸੁਣਿਆ ਹੀ ਨਹੀਂ। ਜੇ ਸੁਣਿਆ ਤੇ ਬਾਹਰ ਜਾਂਦਿਆਂ ਕਿਸੇ ਨੇ ਪੁੱਛ ਲਿਆ ਵੀ ਅੱਜ ਕਿਹੜਾ ਵਾਕ ਆਇਆ, ਮੈਨੂੰ ਤੇ ਚੇਤੇ ਹੀ ਨਹੀਂ, ਸਮਝ ਨਹੀਂ ਆਈ, ਸੁਣ ਕੇ ਤੇ ਆਇਆ। ਬਸ ਇੰਨਾ ਕੁਛ ਬਣ ਸੀ ਸਾਡਾ, ਸਾਰਾ ਦਿਨ ਚੇਤੇ ਰਹੇ ਹੁਕਮਨਾਮਾ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਦਾਤਾ ਤੂੰ ਕਿਰਪਾ ਕੀਤੀ, ਇੱਕ ਊਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਹ ਬੜਾ ਸੋਹਣਾ ਮਾਰਗ ਹੈ ਸਤਸੰਗਤ ਦਾ।
ਇਹਨਾਂ ਦੇ ਵਿੱਚ ਆ ਕੇ ਜਮਾਂ ਦਾ ਭੈ ਖਤਮ ਹੋ ਜਾਂਦਾ ਹੈ। ਪਰ ਨਾਲ ਭੱਟ ਕੀਰਤ ਨੇ ਆਖਿਆ, ਇੱਕ ਅਰਦਾਸ, ਇਹ ਨਾਂ ਹੈ ਜੀ ਭੱਟ ਕੀਰਤ ਕੀ, ਭੱਟ ਕੀਰਤ ਦੀ ਇੱਕ ਅਰਦਾਸ ਹੈ, ਗੁਰੂ ਰਾਮਦਾਸ ਰੱਖੋ ਸ਼ਰਣਾਈ। ਉਹਨੂੰ ਵੇਖ ਕੇ ਅਰਦਾਸ ਕਰ ਲਓ। ਇਹ ਜ਼ਿੰਦਗੀ ਅਨਾਥ ਬੱਚੇ ਤੋਂ ਆਰੰਭ ਕੀਤੀ, ਅੱਜ ਸਾਨੂੰ ਮੱਥਾ ਟੇਕਣ ਵਾਸਤੇ ਲੰਮਾ ਸਮਾਂ ਲੰਬੀ ਲਾਈਨ ਵਿੱਚ ਲੱਗਣਾ ਪੈਂਦਾ ਹੈ। ਇੰਨੀ ਭੀੜ ਹੈ ਉਹਦੇ ਦਰ ਤੇ। ਇਹ ਸਾਰਾ ਸੇਵਾ ਤੇ ਸਿਮਰਨ ਦੇ ਨਾਲ ਹੋਇਆ ਜੀ। ਤੀਜੇ ਪਾਤਸ਼ਾਹ ਸਿੱਖਾਂ ਸਵਾਲ ਕੀਤਾ ਵੀ ਕਿਵੇਂ ਜੁੜੇ ਮਨ ਨਹੀਂ ਜੁੜਦਾ। ਸਤਿਗੁਰ ਆਖਿਆ, ਜਦੋਂ ਬਾਣੀ ਪੜ੍ਹੋ ਜਾਂ ਇਤਿਹਾਸ ਪੜ੍ਹੋ ਤੇ ਇੱਕ ਗੱਲ ਚੇਤੇ ਰੱਖਿਓ, ਉੱਥੇ ਵਿਚਾਰ ਕਰਿਓ, ਕਿਆ ਗੁਰ ਕਹੈ ਕਰੈ ਹਮ ਕਹਾਂ, ਅਸੀਂ ਕੀ ਕਰ ਰਹੇ ਹਾਂ, ਸਾਡਾ ਗੁਰੂ ਸਾਨੂੰ ਕੀ ਕਹਿੰਦਾ ਹੈ। ਸਨੈ ਸਨੈ ਮੋਰੂ ਮਨ ਮਹਾ, ਹੌਲੀ ਹੌਲੀ ਉਸ ਪਾਸੇ ਵੱਲ ਆਪਣਾ ਚਿੱਤ ਮੋੜ ਦਿਓ, ਫਿਰ ਗੱਲ ਬਣੇਗੀ, ਫਿਰ ਗੁਰੂ ਤੁਹਾਡੇ ਤੇ ਤੁੱਠੇਗਾ। ਸਤਿਗੁਰ ਆਖਿਆ, ਜਿੱਥੇ ਪੰਜਾਂ ਪਾਂਡਵਾਂ ਨੇ ਤਪ ਕੀਤਾ ਸੀ ਉੱਥੇ ਅਸੀਂ ਵੀ ਤਪੱਸਿਆ ਕੀਤੀ। ਮੈਂ ਬੜਾ ਚਿਰ ਮਹਾਕਾਲ ਕਾਲਕਾ ਆਰਾਧੀ, ਇੱਥੇ ਕਈਆਂ ਭੁਲੇਖਾ ਪਾਇਆ, ਦੇਵੀ ਦੀ ਗੱਲ ਨਹੀਂ ਇੱਥੇ, ਉਸ ਪਰਮੇਸ਼ਰ ਦੀ, ਅਕਾਲ ਪੁਰਖ ਦੀ ਆਰਾਧਨਾ ਕੀਤੀ। ਇਹ ਬਿਧ ਕਰਤ ਤਪੱਸਿਆ ਭਇਓ। ਇਸ ਤਰ੍ਹਾਂ ਇਸ ਰੀਤ ਦੇ ਨਾਲ, ਇਸ ਤਰੀਕੇ ਦੇ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਮੈਂ ਤਪੱਸਿਆ ਕਰਦਾ ਰਿਹਾ। ਕਰਦਿਆਂ ਕਰਦਿਆਂ ਦਵੈ ਤੇ ਏਕ ਰੂਪ ਹਵੈ ਗਇਓ। ਇਹ ਹੈ ਜੀ ਤਪੱਸਿਆ ਅਸਲੀ ਤਰੀਕਾ। ਕਰਦਿਆਂ ਕਰਦਿਆਂ ਰੱਬ ਦੇ ਵਿੱਚ ਅਭੇਦ ਹੋ ਜਾਣਾ। ਸਤਿਗੁਰਾਂ ਆਖਿਆ, ਜੇ ਇਹ ਪ੍ਰੀਤ ਸਿੱਖਣੀ ਹੈ ਤੇ ਮੱਛੀ ਤੋਂ ਸਿੱਖ, ਦੁੱਧ ਤੋਂ ਸਿੱਖ। ਇਹ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਸਤਿਗੁਰਾਂ ਨੂੰ ਮਨ ਨੇ ਸਵਾਲ ਕਰ ਦਿੱਤਾ ਵੀ ਇਹ ਦੁੱਧ ਨਾਲ ਪ੍ਰੀਤ, ਇਹ ਸਵਾਲ ਕਿਹੋ ਜਿਹਾ ਵੀ ਦੁੱਧ ਕੀ ਸਿੱਖਿਆ ਦਿੰਦਾ ਹੈ? ਸਭ ਆਖਿਆ, ਦੁੱਧ ਵਾਲੇ ਨੇ ਦੁੱਧ ਨੂੰ ਲਿਆਂਦਾ ਘਰ, ਤੇ ਜਦੋਂ ਉਹਨੇ ਕੱਢਣਾ ਰੱਖਿਆ ਨਾ, ਅੱਜ ਤੇ ਖਤਮ ਹੋ ਗਿਆ ਕੰਮ, ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਉਹਦੇ ਵਿੱਚ, ਜਲ ਦੁੱਧ ਹੋਏ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਸਤਿਗੁਰੂ ਕਹਿਣ ਲੱਗੇ, ਦੁੱਧ ਦਾ ਇੰਨਾ ਪਿਆਰ ਸੀ, ਉਹਨੇ ਪਹਿਲਾਂ ਤੇ ਪਾਣੀ ਨੂੰ ਆਪਣਾ ਰੂਪ ਦਿੱਤਾ, ਉਹਨੇ ਆਖਿਆ, ਪਾਣੀ ਆ, ਮੈਂ ਤੇਰੇ 'ਚ ਤੇ ਆਪਣੇ 'ਚ ਕੋਈ ਭੇਦ ਨਹੀਂ ਸਮਝਾਂਗਾ, ਤੈਨੂੰ ਰੂਪ ਦੇ ਦਿਆਂਗਾ, ਪਰ ਮੇਰੀ ਇੱਕ ਸ਼ਰਤ ਹੈ, ਜਿਸ ਦਿਨ ਮੈਨੂੰ ਜ਼ਰੂਰਤ ਪਈ ਤੈਨੂੰ ਆਪਾ ਮੇਰੇ ਤੋਂ ਨਿਛਾਵਰ ਕਰਨਾ ਪਏਗਾ। ਸਤਿਗੁਰਾਂ ਆਖਿਆ, ਪਾਣੀ ਨੇ ਸੱਚੀ ਮੁੱਚੀ ਆਪਾ ਨਿਛਾਵਰ ਕਰ ਦਿੱਤਾ। ਆਵਟਣ ਆਪੇ ਖਪੈ, ਦੁੱਧ ਕੋ ਖਪਣ ਨਾ ਦੇ। ਪਾਣੀ ਸੜਦਾ ਰਿਹਾ ਵੀ ਤੂੰ ਮੈਨੂੰ ਆਪਣਾ ਰੂਪ ਦਿੱਤਾ ਹੈ, ਮੈਂ ਤੈਥੋਂ ਆਪਾ ਨਿਛਾਵਰ ਕਰ ਦਿਆਂਗਾ, ਮੈਂ ਕਦੇ ਵੀ ਤੈਨੂੰ ਨਹੀਂ ਸੜਨ ਦਿਆਂਗਾ। ਜਦੋਂ ਮੈਂ ਖਤਮ ਹੋ ਗਿਆ, ਹੋ ਸਕਦਾ ਤੂੰ ਖਤਮ ਹੋਵੇਂ, ਤੈਨੂੰ ਸਾੜ ਲੱਗੇ, ਪਰ ਚੇਤੇ ਰੱਖੀ ਐ ਦੁੱਧ, ਜੇ ਤੂੰ ਮੈਨੂੰ ਆਪਣਾ ਰੂਪ ਦੇਵੇਂਗਾ ਤੇ ਮੈਂ ਵੀ ਤੈਥੋਂ ਕੁਰਬਾਨ ਜਾਵਾਂਗਾ। ਸੱਚੀ ਮੁੱਚੀ ਪਾਣੀ ਸੜਿਆ ਤੇ ਦੁੱਧ ਨੇ ਥੱਲੇ ਲੱਗਣਾ ਆਰੰਭ ਕੀਤਾ। ਮਾਂ ਨੂੰ ਪਤਾ ਲੱਗ ਗਿਆ ਕਿ ਹੁਣ ਦੁੱਧ ਥੱਲੇ ਲੱਗਦਾ, ਪਾਣੀ ਖਤਮ ਹੋ ਗਿਆ। ਉਹਨੇ ਛੇਤੀ ਜਾ ਕੇ ਅੱਗ ਨੂੰ ਬੰਦ ਕਰ ਦਿੱਤਾ। ਇਹ ਹੈ ਸਨੇਹ। ਇਹਨਾਂ ਸਿੱਖ ਦਾ ਪਿਆਰ ਹੋਵੇ ਵੀ ਗੁਰੂ ਤੋਂ ਕੁਰਬਾਨ ਜਾਏ ਸਿੱਖ। ਤੇ ਗਈਆਂ ਮਾਵਾਂ ਗਈਆਂ ਕੁਰਬਾਨ, ਸਿੰਘ ਗਏ ਕੁਰਬਾਨ, ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਉਹਨਾਂ ਗਲਾਂ 'ਚ ਹਾਰ ਪਾ ਲਏ, ਪਰ ਆਪਣੇ ਗੁਰੂ ਦਾ ਪੱਲਾ ਨਹੀਂ ਸੀ ਛੱਡਿਆ। ਤੇ ਇਹ ਅੱਜ ਤੋਂ ਨਹੀਂ, ਜਿਹੜੇ ਸਨੇਹੀ ਸਨ ਉਹਨਾਂ ਦੀ ਮਾਂ ਆ ਕੇ ਕਹਿੰਦੀ ਹੈ ਵੀ ਨਾਮਦੇਵ ਕੀ ਲੈਣਾ ਤੂੰ ਬਾਦਸ਼ਾਹ ਨਾਲ ਅੜ ਕੇ। ਬਾਦਸ਼ਾਹ ਕਹਿੰਦਾ ਤੇਰੇ ਕੋਲ ਤਾਕਤ ਹੈ, ਤੂੰ ਗਾਂ ਜਿਉਂਦੀ ਕਰ ਦੇ। ਤੇ ਬਾਣੀ ਸੁਣਿਓ ਭਗਤ ਨਾਮਦੇਵ ਜੀ ਦੀ, ਉਹ ਕਹਿੰਦਾ ਨਹੀਂ, ਤੂੰ ਤੇ ਮੇਰੀ ਮਾਂ ਹੀ ਨਹੀਂ ਲੱਗਦੀ, ਨਾ ਹੋ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪਰੈ ਤੋ ਹਰ ਗੁਣ ਗਾਏ। ਵੀ ਮੇਰਾ ਸਰੀਰ ਚਲਾ ਜਾਏ, ਮੈਂ ਮਰ ਜਾਵਾਂ, ਤਨ ਖਤਮ ਹੋ ਜਾਏ, ਇਸ ਤਨ ਤੇ ਬੜੀ ਵੱਡੀ ਮਾਰ ਪਏ, ਮੈਂ ਤੇ ਤਾਂ ਵੀ ਗੁਣ ਗਾਵਾਂਗਾ। ਇਹ ਉਹ ਕਹਿ ਸਕਦੇ ਨੇ ਜਿਹੜੇ ਇੱਕ ਰੂਪ ਹੋ ਜਾਣ। ਸਾਹਿਬਾਂ ਆਖਿਆ ਅਸੀਂ ਇੱਕ ਰੂਪ ਹੋ ਗਏ, ਦਵੈ ਤੇ ਏਕ ਰੂਪ ਹਵੈ ਗਇਓ। ਹੁਣ ਇਹ ਆਰਾਧਨਾ ਇੱਥੋਂ ਤੱਕ ਸੀਮਤ ਨਹੀਂ ਸੀ। ਉਧਰ ਸਤਿਗੁਰ ਕਹਿੰਦੇ ਨੇ ਤਾਤ ਮਾਤ ਮੁਰ ਅਰਖ ਆਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਉਧਰ ਮੇਰਾ ਮਾਤਾ ਪਿਤਾ, ਉਹਦਾ ਵੀ ਬੜੀ ਆਰਾਧਨਾ ਕੀਤੀ ਪਰਮੇਸ਼ਰ ਦੀ ਮਾਤ ਲੋਕ ਦੇ ਵਿੱਚ। ਉਹ ਪਰਮੇਸ਼ਰ ਦੀ ਸੇਵਾ ਨੂੰ ਸਮਰਪਿਤ ਹੋ ਗਏ, ਰੱਬ ਦੀ ਆਰਾਧਨਾ ਵਿੱਚ ਜੁਟੇ ਰਹੇ। ਤੇ ਸਾਹਿਬ ਕਹਿਣ ਲੱਗੇ ਜਿਹੜੀ ਉਹਨਾਂ ਆਰਾਧਨਾ ਕੀਤੀ, ਰੱਬ ਦੀ ਸੇਵਾ ਕੀਤੀ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਇ ਪ੍ਰਸੰਨ ਗੁਰਦੇਵ। ਮੇਰੇ ਮਾਤਾ ਪਿਤਾ ਜੀ ਨੇ ਜਿਹੜੀ ਪਰਮੇਸ਼ਰ ਦੀ ਸੇਵਾ ਕੀਤੀ, ਇਸ ਲਈ ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਉਹਨਾਂ ਤੇ ਬੜਾ ਖੁਸ਼ ਹੋਇਆ।
ਅਸੀਂ ਪਰਮੇਸ਼ਰ ਨੂੰ ਖੁਸ਼ ਕਰਨ ਦਾ ਯਤਨ ਹੀ ਨਹੀਂ ਕੀਤਾ। ਸ਼੍ਰੀ ਅਖੰਡ ਪਾਠ ਸਾਹਿਬ ਕਿਸੇ ਦੇ ਘਰ ਵਿੱਚ ਆਰੰਭ ਹੁੰਦਾ ਹੈ ਤੇ ਅਰਦਾਸ ਤੋਂ ਬਾਅਦ ਸਾਰੇ ਸੰਬੰਧੀਆਂ ਦੀ ਸੇਵਾ ਨੂੰ ਜੁਟ ਜਾਂਦੇ ਨੇ, ਬਾਬੇ ਦੀ ਸੇਵਾ ਨੂੰ ਤਾਂ ਜੁਟਿਆ ਹੀ ਨਹੀਂ ਕੋਈ। ਇੱਕ ਬਾਪੂ ਨੂੰ ਲੱਭ ਲਿਆ ਜਾਂਦਾ ਵੀ ਤੂੰ ਲਾਈਂ ਧੂਪ ਬੱਤੀ, ਤੂੰ ਇੱਥੋਂ ਨਹੀਂ ਲੈਣਾ ਸਾਰਾ ਅਠਤਾਲੀ ਘੰਟਿਆਂ ਦਾ ਸਮਾਂ। ਬਾਪੂ ਦੇ ਗੋਡੇ ਭਾਵੇਂ ਜੁੜ ਜਾਣ ਵੀ ਬੈਠਾ ਰਹੀਂ ਸਿਰਹਾਣਾ ਲਾ ਕੇ, ਜਿਹੜਾ ਆਇਆ ਉਹਨੂੰ ਪ੍ਰਸ਼ਾਦ ਵੀ ਦੇਣਾ, ਧੂਪ ਵੀ ਜਿਹੜੀ ਹੈ ਬੰਦ ਨਹੀਂ ਕਰਨੀ, ਜੋਤ ਵੀ ਲਾ ਦਿਓ। ਪਾਠੀ ਸਿੰਘ ਤੋਂ ਬੋਲਿਆ ਜਾਏ ਨਾ ਬੋਲਿਆ ਜਾਏ, ਪਾਠ ਹੋਵੇ ਨਾ ਹੋਏ, ਵੀ ਆਪਾਂ ਧੂੰਆਂ ਕਰ ਦੇਣਾ ਪੂਰਾ ਅੰਦਰ। ਸੁਗੰਧੀ ਚਾਹੀਦੀ ਹੈ ਫੁੱਲਾਂ ਦੀ, ਵਧੀਆ ਪਰਫਿਊਮ ਸੈਂਟ ਛਿੜਕਿਆ ਜਾਏ, ਪਰ ਇਹ ਨਹੀਂ ਵੀ ਪਾਠ ਕਰਨ ਵਾਲੇ ਤੰਗ ਹੋ ਜਾਏ, ਇੰਨੀਆਂ ਅਗਰਬੱਤੀਆਂ ਅਸੀਂ ਲਾ ਦਈਏ। ਬਾਣੀ ਦਾ ਪਾਠ ਰਖਾਉਣ ਦਾ ਮਕਸਦ ਸੀ ਕਿ ਬਾਣੀ ਨੂੰ ਵੱਧ ਤੋਂ ਵੱਧ ਸੁਣਿਆ ਜਾਏ, ਜਿੰਨਾ ਤੁਸੀਂ ਸੁਣ ਸਕਦੇ ਹੋ ਤਾਂ ਗੱਲ ਬਣੇਗੀ। ਇਹਦੇ ਨਾਲ ਵਧੀਆ ਵੀ ਸੰਬੰਧੀ ਬੁਲਾਏ ਨਾ ਜਾਣ ਤੇ ਪਾਠੀ ਸਿੰਘ ਨੂੰ ਪਹਿਲੋਂ ਕਿਹਾ ਜਾਏ ਵੀ ਅਸੀਂ ਤੇ ਅਠਤਾਲੀ ਘੰਟੇ ਸੁਣਨਾ ਹੈ। ਅੱਜ ਇਹੋ ਜਿਹਾ ਮਾਹੌਲ ਬਣਿਆ ਵੀ ਅਸੀਂ ਸੁਣਨ ਦੀ ਆਦਤ ਬੰਦ ਕਰ ਲਈ, ਪਾਠੀ ਸਿੰਘਾਂ ਨੇ ਬੋਲਣਾ ਬੰਦ ਕਰ ਦਿੱਤਾ। ਕਿਤੇ ਵਕਤ ਬਣਿਆ ਵੀ ਕੋਈ ਪ੍ਰੇਮੀ ਇਹੋ ਜਿਹਾ ਟੱਕਰ ਗਿਆ ਵੀ ਮੈਂ ਤੇ ਸਾਰਾ ਸੁਣਨਾ ਹੈ, ਫਿਰ ਪਾਠੀ ਸਿੰਘ ਆਣ ਕੇ ਪਤਾ ਕੀ ਕਹਿੰਦੇ ਨੇ ਵੀ ਉਹ ਤੇ ਵੀ ਕੋਲ ਬੈਠੇ ਰਹੇ, ਉਹਨਾਂ ਨਹੀਂ ਛੱਡਿਆ ਇੱਕ ਮਿੰਟ ਵੀ, ਬੜਾ ਥੱਕ ਗਏ ਸੀ ਤੇ ਉਹਨਾਂ ਦਾ ਗਲਾ ਹੀ ਥੱਕ ਜਾਂਦਾ ਫਿਰ, ਕਿਉਂਕਿ ਬੋਲੇ ਹੀ ਨਹੀਂ ਕਦੀ। ਆਪਾਂ ਤੇ ਬਸ ਆਰੰਭ ਚ ਆਏ, ਮੱਧ ਦੀ ਅਰਦਾਸ ਤੇ ਸੱਦਿਆ ਆਵਾਜ਼ਾਂ ਮਾਰ ਮਾਰ ਕੇ, ਸਮਾਪਤੀ ਤੇ ਆਖਿਆ ਹੱਥ ਜੋੜੇ ਵੀ ਹੁਣ ਤੇ ਭੋਗ ਪੈ ਚੱਲਾ ਪ੍ਰੇਮੀਆਂ, ਹੁਣ ਤੇ ਆ ਜਾਓ। ਰੌਲਾ ਪਾ ਪਾ ਕੇ ਘਰ ਦੇ ਇਕੱਠੇ ਕਰੀਦੇ ਨੇ, ਉਦੋਂ ਵੀ ਆਪਾਂ ਤਿਆਰ ਹੋਣ 'ਚ ਲੱਗੇ ਰਹੇ। ਇਹ ਸਾਡੀ ਦਸ਼ਾ ਹੈ। ਇਹਨੂੰ ਗੁਰਬਾਣੀ 'ਚ ਕਿਹਾ, ਦਾਰਦ ਦੇਖ ਸਭ ਕੋ ਹੱਸੈ ਐਸੀ ਦਸ਼ਾ ਹਮਾਰੀ। ਪਰ ਇੱਥੇ ਕਹਿੰਦੇ ਨੇ ਖੁਸ਼ ਹੋ ਗਿਆ ਰੱਬ। ਬਾਣੀ ਦਾ ਪਾਠ ਕਰਾਉਣਾ ਰੱਬ ਨੂੰ ਖੁਸ਼ ਕਰਨ ਲਈ। ਜਿਸ ਦਿਨ ਤੁਸੀਂ ਪਰਮੇਸ਼ਰ ਨੂੰ ਖੁਸ਼ ਕਰ ਲਿਆ, ਫਿਰ ਜੋ ਮੰਗੋਗੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾਂ ਸੱਚ ਹੋਵੇ। ਤਾਂ ਤੇ ਭਏ ਪ੍ਰਸੰਨ ਗੁਰਦੇਵਾ, ਤਿਨ ਪ੍ਰਭ ਜਬ ਆਇਸ ਮੁਖ ਦੀਆ। ਉਸ ਵਾਹਿਗੁਰੂ ਨੇ ਜਦੋਂ ਮੈਨੂੰ ਆਪਣੇ ਮੁਖ ਚੋਂ ਇਹ ਆਗਿਆ ਦਿੱਤੀ, ਤਬ ਹਮ ਜਨਮ ਕਲੂ ਮੈਂ ਲਿਆ, ਫਿਰ ਅਸੀਂ ਸੰਸਾਰ ਤੇ ਆਏ ਇਸ ਜਗਤ ਦੇ ਵਿੱਚ। ਪਰ ਕਹਿਣ ਲੱਗੇ ਵਾਰਤਾਲਾਪ ਹੋਈ ਸਾਡੀ, ਚਿਤ ਨਾ ਭਇਓ ਹਮਰੋ ਆਵਨ ਕਹਿ ਚੁਭੀ ਰਹੀ ਸੁਰਤ ਪ੍ਰਭ ਚਰਣਨ ਮੈਂ। ਸਾਡੀ ਸੁਰਤੀ ਰੱਬ ਵਿੱਚ ਖੁੱਭੀ ਹੋਈ ਸੀ, ਅਸੀਂ ਇਸ ਸੰਸਾਰ ਤੇ ਆਉਣ ਲਈ ਰਾਜੀ ਨਾ ਹੋਏ। ਬੱਚੇ ਨੂੰ ਕੰਮ ਭੇਜਣਾ ਹੈ ਤੇ ਬੱਚਾ ਨਾ ਮੰਨੇ, ਫਿਰ ਉਹਨੂੰ ਸਮਝਾਇਆ ਜਾਂਦਾ ਹੈ। ਤੇ ਸਮਝਾਉਣ ਵਾਸਤੇ ਉਹ ਅੱਜ ਦਾ ਅੱਜ ਕੱਲ੍ਹ ਦਾ ਬੱਚਾ ਵੀ ਮੰਗਦਾ ਵੀ ਪ੍ਰੈਕਟੀਕਲ ਦਿਓ, ਵੀ ਕਿਉਂ ਨਹੀਂ ਮੈਨੂੰ ਬਾਹਰ ਜਾਣ ਦਿੰਦੇ ਜਾਂ ਕਿਉਂ ਨਹੀਂ ਇਹ ਕੰਮ ਕਰਨ ਦਿੰਦੇ। ਇਸ ਤਰ੍ਹਾਂ ਸਤਿਗੁਰ ਆਖਿਆ ਵੀ ਅਸੀਂ ਵੀ ਕੁਝ ਸਵਾਲ ਕੀਤੇ ਰੱਬ ਨਾਲ। ਜਿਉਂ ਤਿਉਂ ਪ੍ਰਭ ਹਮ ਕੈ ਸਮਝਾਇਓ, ਜਿਵੇਂ ਕਿਵੇਂ ਉਸ ਸੁਆਮੀ ਨੇ ਮੈਨੂੰ ਸਮਝਾਇਆ।
ਤੇ ਇਹ ਗੱਲ ਕਹਿ ਕੇ ਉਸ ਵਾਹਿਗੁਰੂ ਨੇ, ਪਰਮੇਸ਼ਰ ਨੇ ਇਮ ਕਹਿ ਕਹਿ ਇਹ ਲੋਕ ਪਠਾਇਓ। ਕੀ ਸਮਝਾਇਆ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ? ਉਹ ਅੱਗੇ ਜ਼ਿਕਰ ਕੀਤਾ ਵੀ ਸਾਨੂੰ ਰੱਬ ਨੇ ਕੁਝ ਗੱਲਾਂ ਦੱਸੀਆਂ, ਇਸ ਸੰਸਾਰ ਦੇ ਹਾਲਾਤ ਦੱਸੇ। ਜਬ ਕਾਲ ਪੁਰਖ ਬਾਚ ਇਸ ਕੀਟ ਪ੍ਰਤੀ ਚੌਪਈ, ਇਹ ਨਿਮਰਤਾ ਦੀ ਹੱਦ ਹੈ ਜੀ। ਮੇਰੇ ਕੀੜੇ ਪ੍ਰਤੀ ਪਰਮੇਸ਼ਰ ਦੇ ਜਿਹੜੇ ਬਚਨ ਹੋਏ ਉਹਨਾਂ ਨੂੰ ਸਤਿਗੁਰੂ ਦੱਸਦੇ ਨੇ। ਇਹਦੇ ਵਿੱਚ ਸ੍ਰਿਸ਼ਟੀ ਦੀ ਬਣਤਰ ਦਾ ਜ਼ਿਕਰ ਹੈ ਜੀ। ਜਬ ਹਮ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ। ਰੱਬ ਨੇ ਆਖਿਆ ਜਦੋਂ ਅਸਾਂ ਸਾਰਿਆਂ ਤੋਂ ਪਹਿਲਾਂ ਦੁਨੀਆ ਬਣਾਈ ਤੇ ਦੁਖਦਾਈ ਦੈਂਤ ਜਿਹੜੇ ਨੇ ਉਹਨਾਂ ਦੀ ਰਚਨਾ ਕੀਤੀ। ਤੇ ਪੁਜ ਬਲ ਬਬਰੇ ਹਵੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਉਹ ਬਾਹਾਂ ਦੇ ਬਲ ਦੇ ਨਾਲ ਝੱਲੇ ਹੋ ਗਏ, ਪਰਮੇਸ਼ਰ ਦੇ ਪੂਜਨ ਤੋਂ ਹਟ ਗਏ। ਅੱਗੇ ਸਤਿਗੁਰੂ ਖੁਲਾਸਾ ਕਰਦੇ ਨੇ ਕੀ ਕੀ ਅਸੀਂ ਸਾਜਿਆ, ਉਸ ਰੱਬ ਨੇ ਸਾਰਾ ਕੁਝ ਦੱਸਿਆ। ਫਿਰ ਸਾਨੂੰ ਸਮਝ ਆਈ ਵੀ ਸੰਸਾਰ ਤੇ ਜਾਣਾ ਚਾਹੀਦਾ। ਇਹ ਆਪ ਕੱਲ੍ਹ ਦੇ ਪ੍ਰਸੰਗ ਸਰਵਣ ਕਰਿਓ, ਅੱਜ ਇੰਨਾ ਹੀ ਪ੍ਰਵਾਨ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਮਨ ਦੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਉਦੋਂ ਤਗਾਹੋ ਹਰੀ ਕੇਰਾ ਮਨ ਜਿਨੀ ਵਸਾਇਆ।
ਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ,
ਕਰਤਾ ਤੇਰੇ ਸਭ ਤੁਝੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਹਰ ਸ਼ਾਨ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੂ, ਸਾਚਾ ਨਾਮ ਮੇਰਾ ਆਧਾਰੂ ਵਾਜੈ।
ਪਾਂਚ ਸ਼ਬਦ ਤਿਸ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਸ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰ ਕਰਮ ਪਾਇਆ ਸੋ ਜਨ ਕੋ ਸੇ ਨਾਮ ਹਰ ਕੇ ਲਾਗੇ।
ਕਹਿ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ।
ਮਨੋਰਥ
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ, ਦੁਖ ਰੋਗ ਸੰਤਾਪ ਉਤਰੇ।
ਸਗਲ ਵਿਸੂਰੇ।
ਸੁਣੀ
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ।
ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ।
ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।